ਪੰਜਾਬ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਆਵਾਜ਼ ਦੋ, ਆਵਾਜ਼ ਦੋ! हम भारत की नारी है। हम ਸਰਕਾਰ ਮੁਰਦਾਬਾਦ!
ਮੈਂ ਦਲਜੀਤ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜ਼ਿਲ੍ਹਾ ਤੇ ਬਲਾਕ ਪ੍ਰਧਾਨ ਹਾਂ। ਇੱਥੇ ਅੱਜ ਇਕੱਠੇ ਹੋਣ ਦਾ ਤੇ ਰੈਲੀ ਕਰਨ ਦਾ ਮਕਸਦ ਇਹੀ ਹੈ ਕਿ ਸਾਨੂੰ ਕਿਹਾ ਗਿਆ ਕਿ ਤਿੰਨ ਤੋਂ ਜਿਹੜੇ ਇੱਕ ਦੋ ਛੁੱਟੀਆਂ ਤੋਂ ਵੱਧ ਛੁੱਟੀ ਜੇ ਲਓਗੇ ਤਾਂ ਮੈਡੀਕਲ ਦੇਣਾ ਪਊਗਾ। ਮੈਡੀਕਲ ਛੁੱਟੀ ਲੈ ਸਕਦੇ ਹਾਂ। ਅਸੀਂ ਘਰਾਂ 'ਚ ਵੀ ਕੰਮ ਕਰਨੇ ਹੁੰਦੇ ਆ, ਘਰਾਂ 'ਚ ਬਹੁਤ ਮਜਬੂਰੀਆਂ ਹੁੰਦੀਆਂ ਨੇ, ਤਾਂ ਕਿ ਅਸੀਂ ਛੁੱਟੀ ਲੈਣੀ ਆ ਤਾਂ ਮੈਡੀਕਲ ਛੁੱਟੀ ਅਸੀਂ ਕਿਵੇਂ ਦੇਵਾਂਗੇ ਸਰਕਾਰ ਇਸ ਚੀਜ਼ ਨੂੰ? ਦੂਸਰੀ ਗੱਲ ਇਹ ਆ ਵੀ ਸੁਪਰਵਾਈਜ਼ਰਾਂ ਕਹਿ ਰਹੀਆਂ ਨੇ ਜਿਹੜਾ ਆਨਲਾਈਨ ਕੰਮ ਆ ਸਾਡਾ, ਇਹ ਤੁਹਾਡੇ ਕੋਲ ਬੱਚੇ 3 ਤੋਂ 6 ਸਾਲ ਦੇ ਹੋਣ ਚਾਹੇ ਨਾ ਹੋਣ, ਤੁਸੀਂ ਐਕਟੀਵਿਟੀ ਦੇਣੀ ਹੈ। ਤਾਂ ਇਹ ਸਾਨੂੰ ਸਰਕਾਰ ਦੱਸੇ ਵੀ ਜਦੋਂ ਸਾਡੇ 3 ਤੋਂ 6 ਸਾਲ ਦੇ ਬੱਚੇ ਸਰਕਾਰੀ ਸਕੂਲ 'ਚ ਭੇਜੇ ਗਏ ਨੇ, ਤਾਂ ਫਿਰ ਅਸੀਂ 3 ਤੋਂ 6 ਸਾਲ ਦੇ ਬੱਚਿਆਂ ਦੀ ਐਕਟੀਵਿਟੀਆਂ ਕਿਵੇਂ ਦਈਏ? ਇਹ ਜਾਅਲੀ ਕੰਮ ਕਰਵਾਉਣਾ ਚਾਹ ਰਹੀ ਹੈ ਸਰਕਾਰ ਸਾਨੂੰ ਦੋਨਾਂ ਪਾਸੇ। ਇਸੇ ਲਈ ਅਸੀਂ ਇਹ ਧਰਨਾ ਰੱਖਿਆ ਗਿਆ। 15 ਛੁੱਟੀਆਂ ਸਾਡੀਆਂ ਗਰਮੀ ਦੀਆਂ ਕੱਟਤੀਆਂ, 15 ਛੱਡੀਆਂ, ਤੇ ਆਹ ਹੁਣ ਜਿਹੜੀਆਂ ਛੁੱਟੀਆਂ ਕੀਤੀਆਂ ਸੀ ਸਰਕਾਰ ਨੇ 10 ਦਿਨਾਂ ਦੀਆਂ ਗਰਮੀ ਜ਼ਿਆਦਾ ਹੋਣ ਕਾਰਨ, ਇਹ ਵੀ ਕਿਹਾ ਗਿਆ ਵੀ ਆਂਗਣਵਾੜੀ ਵਰਕਰ ਆਪਦੀ ਸੈਂਟਰ 'ਚ ਬੈਠੂਗੀ, ਵਰਕਰ ਹੈਲਪਰ, ਪਰ ਛੁੱਟੀ ਨਹੀਂ ਲੈ ਸਕਦੀ।
ਨਹੀਂ ਜੀ, ਜਦੋਂ ਉੱਥੇ ਬੱਚੇ ਨਹੀਂ ਹੁੰਦੇ ਫਿਰ ਆਂਗਣਵਾੜੀ 'ਚ ਤੁਸੀਂ ਬੈਠ ਕੇ ਕੀ ਕਰੋਗੇ?
ਕੀ ਕਰਾਂਗੇ? ਕੁਝ ਵੀ ਨਹੀਂ ਸਰ। ਟੇਕ ਹੋਮ ਰਾਸ਼ਨ ਦੇ ਰਹੇ ਹਾਂ ਅਸੀਂ, ਪਰ ਬੈਠੇ ਹਾਂ ਅਸੀਂ ਸੈਂਟਰਾਂ 'ਚ, ਗਰਮੀ 'ਚ ਬੈਠੋ, ਪੱਖਾ ਤੱਕ ਵੀ ਸਾਡੇ ਕੋਲੇ ਨਹੀਂ ਹੈਗਾ। ਤੁਸੀਂ ਜਾ ਕੇ ਸਾਡੇ ਸੈਂਟਰਾਂ ਦਾ ਹਾਲ ਦੇਖੋ, ਕੀ ਹਾਲ ਆ ਕਿਸੇ ਨੂੰ ਫਿਰ ਇਹ ਵੀ ਗੱਲ ਇੱਕ ਹੋਰ ਕਹੀ ਗਈ ਹੈ ਵੀ ਤਿੰਨ ਤਿੰਨ ਚਾਰ ਚਾਰ ਭੈਣਾਂ ਇਕੱਠੀਆਂ ਨਹੀਂ ਬੈਠ ਸਕਦੀਆਂ, ਆਂਗਣਵਾੜੀ ਵਰਕਰਾਂ ਬੈਠ ਨਹੀਂ ਸਕਦੀਆਂ, ਤਾਂ ਬੈਠਣਗੇ ਕਿੱਥੇ? ਉਦੋਂ ਤਾਂ ਸਾਰੀ ਆਂਗਣਵਾੜੀ ਵਰਕਰਾਂ ਨੂੰ ਸਕੂਲਾਂ ਦੇ ਵਿੱਚ ਧੱਕਿਆ ਗਿਆ ਵੀ ਸਕੂਲਾਂ 'ਚ ਜਾ ਕੇ ਬੈਠੋ। ਹੁਣ ਇੱਕ ਸਕੂਲ ਦੇ ਵਿੱਚ ਅੱਠ ਸੈਂਟਰ ਚੱਲਦੇ ਆ, ਪੰਜ ਚੱਲਦੇ ਆ, ਤਿੰਨ ਚੱਲਦੇ ਆ। ਤਾਂ ਹੁਣ ਜਦੋਂ ਅਸੀਂ ਦੁਬਾਰੇ ਤੋਂ ਆਵਾਂਗੇ ਤੇ ਸਾਨੂੰ ਕੋਈ ਥਾਈਆਂ ਦੇ ਵਿੱਚ ਸਾਂਝੀ ਜਗ੍ਹਾ ਦੇ ਵਿੱਚ ਜਗ੍ਹਾ ਨਹੀਂ ਦਊਗਾ।
ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅਗਲਾ ਸੰਘਰਸ਼ ਕੀ ਹੋਵੇਗਾ?
ਸਾਡਾ ਇਦੋਂ ਵੀ ਤਿੱਖਾ ਸੰਘਰਸ਼ ਹੋਊਗਾ। ਅਸੀਂ ਪਿੱਛਾ ਛੱਡਣ ਵਾਲੇ ਨਹੀਂ ਹਾਂ। ਸਰਕਾਰ ਨੂੰ ਅਸੀਂ ਥੱਲੇ ਲਾਹ ਕੇ ਰੱਖਾਂਗੇ ਔਰ ਇਹ ਝਾੜੂ ਨੂੰ ਉਡਾ ਕੇ ਛੱਡਾਂਗੇ, ਅਸੀਂ ਰੱਖਣਾ
ਕਿਵੇਂ ਦੇਖਦੇ ਹੋ ਜੀ, 4 ਦਿਨ ਰਹਿ ਗਏ ਨੇ ਵੋਟਾਂ ਦੇ ਵਿੱਚ, ਕਿਵੇਂ ਦੇਖਦੇ ਹੋ ਅੱਜ ਵੀ ਧਰਨਾ ਦਿੱਤਾ ਤੇ ਅੱਜ ਬਰਨਾਲਾ ਵਿਖੇ ਤੁਹਾਡੇ ਧਰਨੇ ਵਿੱਚ ਮੁੱਖ ਮੰਤਰੀ ਦੀ ਆਮਦ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਅਸੀਂ ਇਹ ਦੇਖਦੇ ਹਾਂ ਵੀ ਜੇ ਮੁੱਖ ਮੰਤਰੀ ਸਾਨੂੰ ਆ 2 ਦਿਨਾਂ ਦੇ ਵਿੱਚ ਐਲਾਨ ਕੁਝ ਨਹੀਂ ਕਰ ਰਿਹਾ, ਤਾਂ ਅਸੀਂ ਇਹਨਾਂ ਨੂੰ ਵੋਟਾਂ ਵੇਲੇ ਦੱਸਾਂਗੇ ਵੀ ਕਿਵੇਂ ਅਸੀਂ ਉਹ ਜਿੱਥੇ ਵੀ ਇਹ ਜਾਂਦੇ, ਅਸੀਂ ਉੱਥੇ ਵੀ ਵਿਰੋਧ ਕਰਾਂਗੇ। ਹੁਣ ਇਹਨਾਂ ਦਾ ਕਾਲੀਆਂ ਝੰਡੀਆਂ ਲੈ ਕੇ ਇਹਨਾਂ ਦਾ ਵਿਰੋਧ ਕਰਿਆ ਕਰਾਂਗੇ। ਕਿਤੇ ਵੀ ਇਹ ਸਾਨੂੰ ਭਾਸ਼ਣ ਦੇਣ ਲਈ ਨਹੀਂ ਰਹਾ ਇਹਨਾਂ ਦਾ।
ਹਾਂਜੀ, ਕੀ ਨਾਮ ਹੈ ਤੇ ਮੀਤ ਹੇਅਰ ਦੀ ਬਾਰ ਮੂਹਰੇ ਧਰਨਾ ਲਾਇਆ, ਕਿਸ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ?
ਅੱਜ ਸਾਡਾ ਸਰ, ਮੇਰਾ ਨਾਮ ਹੈਗਾ ਜੀ ਕਿਰਨਜੀਤ ਕੌਰ, ਤੇ ਅੱਜ ਸਾਡਾ ਇਹ ਜਿਹੜਾ ਧਰਨਾ ਲਾਇਆ ਗਿਆ ਜੀ, ਇੱਥੇ ਅਸੀਂ ਮੀਤ ਹੇਅਰ ਨੂੰ ਮੰਗ ਪੱਤਰ ਦੇਣਾ ਜੀ। ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ ਜੀ, ਜਿਹੜੀਆਂ ਕਰਕੇ ਅਸੀਂ ਇੱਥੇ ਮੰਗ ਪੱਤਰ ਦੇਣ ਖਾਤਰ ਪਹੁੰਚੇ ਹਾਂਗੇ। ਮੀਤ ਹੇਅਰ ਸਾਹਿਬ ਨੂੰ ਦੱਸਿਆ ਗਿਆ ਜੀ, ਉਹਨਾਂ ਨੂੰ ਸਾਰਾ ਨੋਟਿਸ ਕੱਢਿਆ ਗਿਆ ਵੀ ਅੱਜ ਅਸੀਂ ਇੱਥੇ ਧਰਨਾ ਲਾ ਕੇ ਤੁਹਾਨੂੰ ਮੰਗ ਪੱਤਰ ਦੇਣਾ ਗਾ। ਤੇ ਉਸ ਸਾਡੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਪਹਿਲਾਂ ਤਾਂ ਸਾਨੂੰ ਦੇਖੋ ਸਾਡੇ ਬੱਚੇ ਖੋਹੇ ਗਏ ਜੀ। 3 ਤੋਂ 6 ਸਾਲ ਦੇ ਬੱਚੇ ਪਹਿਲਾਂ ਸਾਡੇ ਕੋਲੇ ਆਉਂਦੇ ਸੀ, ਸਾਡਾ ਰਾਸ਼ਨ ਵੀ ਅਸੀਂ ਦਿੰਦੇ ਸੀ ਤੇ ਉਸ ਤੋਂ ਪ੍ਰੀ ਸਕੂਲ ਐਜੂਕੇਸ਼ਨ ਵੀ ਸਾਡੇ ਆਂਗਣਵਾੜੀ ਸੈਂਟਰ ਤੋਂ ਮਿਲਦੀ ਸੀ। ਇਹ ਸਰਕਾਰ ਨੇ ਸਾਥੋਂ ਬੱਚੇ ਖੋਹ ਕੇ ਸਕੂਲਾਂ ਦੇ ਵਿੱਚ ਕਰਤੇ। ਸਕੂਲਾਂ ਦੇ ਵਿੱਚ ਉੱਥੇ ਹੁਣ ਪ੍ਰੀ ਨਰਸਰੀ ਕਲਾਸਾਂ ਸਕੂਲਾਂ ਦੇ ਵਿੱਚ ਚੱਲ ਰਹੀਆਂ ਨੇ, ਜਦ ਕਿ ਰਾਸ਼ਨ ਪਹਿਲਾਂ ਸਾਡੇ ਕੋਲੋਂ ਮਿਲਦਾ ਸੀ, ਹੁਣ ਇਹ ਗਵਰਨਮੈਂਟ ਨੇ ਰਾਸ਼ਨ ਵੀ ਚੱਕ ਕੇ ਸਕੂਲਾਂ ਨੂੰ ਦੇਤਾ। ਸਾਡੀ ਇਹ ਸਭ ਤੋਂ ਵੱਡੀ ਮੰਗ ਹੈ ਜੀ ਵੀ ਸਾਡੇ ਖੋਹੇ ਗਏ ਬੱਚੇ ਇਹ ਗਵਰਨਮੈਂਟ ਵਾਪਸ ਕਰੇ ਜੀ।
ਉਹ ਦੂਜੀ ਮੰਗ ਸਾਡੀ ਇਹ ਹੈ ਜੀ, ਜਿਹੜਾ ਸਾਨੂੰ ਪੋਸ਼ਣ ਟਰੈਕਰ ਤੇ ਕੰਮ ਕਰਵਾਇਆ ਜਾ ਰਿਹਾ ਹੈਗਾ, ਸਾਨੂੰ ਕੋਈ ਮੋਬਾਈਲ ਨਹੀਂ ਦਿੱਤੇ ਗਏ, ਰੀਚਾਰਜ ਭੱਤਾ ਸਾਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਅਸੀਂ ਇਹ ਕਹਿੰਦੇ ਵੀ ਸਾਨੂੰ ਹਰ ਮੰਥ ਰਿਚਾਰਜ ਭੱਤਾ ਤੇ ਸਾਨੂੰ ਸਮਾਰਟਫੋਨ ਦਿੱਤੇ ਜਾਣ। ਤੀਜੀ ਮੰਗ ਸਾਡੀ ਇਹ ਹੈ ਜੀ, ਸਾਡੇ ਮੰਥਲੀ ਸੀਵੀ ਦੋ ਹੁੰਦੇ ਨੇ, ਉਹਨਾਂ ਦੇ ਵਿੱਚ ਸਾਨੂੰ ਅਸੀਂ ਆਪਦੇ ਪੱਲਿਓਂ ਇੱਕ ਮੰਥ ਦੇ ਵਿੱਚ 500 ਰੁਪਿਆ ਸਾਡੇ ਪੱਲਿਓਂ ਪਾ ਕੇ ਅਸੀਂ ਗੋਦ ਭਰਾਈ ਤੇ ਸੁਪੋਸ਼ਣ ਦਿਵਸ ਮਨਾ ਰਹੇ ਹਾਂਗੇ ਤੇ ਸਾਨੂੰ ਪਰ ਗਵਰਨਮੈਂਟ ਨੇ ਹਜੇ ਤੱਕ ਕੋਈ 2-2 ਸਾਲ ਬੀਤ ਗਏ, ਸਾਨੂੰ 1 ਰੁਪਿਆ ਨਹੀਂ ਦਿੱਤਾ। ਅਸੀਂ ਇਹ ਕਹਿੰਦੇ ਹਾਂ ਕਿ ਸਾਨੂੰ ਹਰ ਮੰਥ 500 ਰੁਪਿਆ ਸੁਪੋਸ਼ਣ ਦਿਵਸ ਤੇ ਗੋਦ ਭਰਾਈ ਵਾਸਤੇ ਦਿੱਤਾ ਜਾਵੇ। ਇਸ ਤੀਜੀ, ਚੌਥੀ ਮੰਗ ਸਾਡੀ ਇਹ ਹੈ ਜੀ, ਜਿਵੇਂ ਵੀ ਸਾਡੀਆਂ ਛੁੱਟੀਆਂ ਨੇ ਜੀ, ਸਾਡੀਆਂ ਇਹਨਾਂ ਨੇ ਹੁਣ ਛੁੱਟੀਆਂ ਕੱਟਤੀਆਂ। ਇਹ ਕਹਿੰਦੇ ਨੇ ਜਿਹੜੀਆਂ ਤੁਹਾਡੀਆਂ 20 ਛੁੱਟੀਆਂ ਨੇ ਤੇ ਆਪਦੀਆਂ ਤੁਸੀਂ 20 ਛੁੱਟੀਆਂ ਹੀ ਲੈ ਸਕਦੇ, ਇਸ ਤੋਂ ਵੱਧ ਕੋਈ ਛੁੱਟੀ ਲੈ ਨਹੀਂ ਸਕਦੇ। ਜੇ ਲਓਗੇ ਤਾਂ ਮੈਡੀਕਲ ਬਣਾ ਕੇ ਲਓ। ਉਹ ਇਹ ਸਾਡੀ ਇਹ ਮੰਗ ਹੈ ਜੀ, ਸਾਨੂੰ ਕੋਈ ਵੀ ਪ੍ਰੋਬਲਮ ਆ ਸਕਦੀ, ਸਾਨੂੰ ਘਰ ਦੇ ਵਿੱਚ ਕੰਮ ਹੋ ਸਕਦਾ, ਜਦੋਂ ਅਸੀਂ ਆਪਦੇ ਸਰੀਰਕ ਤੌਰ ਤੇ ਫਿੱਟ ਹਾਂ ਤਾਂ ਸਾਡਾ ਮੈਡੀਕਲ ਕਿਵੇਂ ਬਣੂਗਾ? ਇਹ ਜਿਹੜੀ ਇਹਨਾਂ ਨੇ ਕੱਢੀ ਚਿੱਠੀ ਹੈ, ਇਹ ਆਪਦੀ ਜਲਦੀ ਤੋਂ ਜਲਦੀ ਵਾਪਸ ਲੈਣ ਜੀ ਇਹ ਚਿੱਠੀ। ਉਹ ਜਿਹੜਾ ਮਤਲਬ ਕਿ ਸਾਡੀਆਂ ਹੁਣ ਛੁੱਟੀਆਂ ਹੋਈਆਂ ਨੇ ਜੀ, ਛੁੱਟੀਆਂ ਸਾਨੂੰ ਡਾਇਰੈਕਟਰ ਸਾਹਿਬ ਦੀ ਬਕਾਇਦਾ ਚਿੱਠੀ ਆਈ ਆ, ਸਾਨੂੰ ਛੁੱਟੀਆਂ ਹੋਈਆਂ ਨੇਗੀਆਂ। ਇਹਨਾਂ ਨੇ ਕਿਹਾ ਵੀ ਤੁਸੀਂ ਸੈਂਟਰਾਂ ਦੇ ਵਿੱਚ ਜਾਓ, ਉਹ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਆਂਗਣਵਾੜੀ ਸੈਂਟਰ ਦੇ ਵਿੱਚ ਵਰਕਰ ਹੈਲਪਰ ਹਾਜ਼ਰ ਰਹਿਣਗੀਆਂ। ਇੱਕ ਸਾਨੂੰ 30 ਜੂਨ ਤੱਕ ਛੁੱਟੀਆਂ ਕੀਤੀਆਂ ਗਈਆਂ ਨੇ, ਉਹ ਵੀ ਅਸੀਂ ਕਹਿੰਦੇ ਆ ਵੀ ਇਹ ਜੋ ਕਹਿ ਰਹੇ ਨੇ ਆਪਦੀ ਚਿੱਠੀ ਤੇ ਉਹ ਸੋਧ ਇਹਨਾਂ ਨੇ ਭੇਜੀ ਹੋਈ ਚਿੱਠੀ ਹੈ ਵੀ ਸਾਨੂੰ ਇਹ ਸੀਡੀਪੀਓ ਤੇ ਡੀਪੀਓ ਸਾਨੂੰ ਇਹ ਪਰੇਸ਼ਾਨ ਨਾ ਕਰਨ, ਸਾਨੂੰ ਗੌਰਮੈਂਟ ਦੀ ਛੁੱਟੀਆਂ ਨੇ, ਸਾਡੀਆਂ ਇਹ ਛੁੱਟੀਆਂ ਮਨਾਉਣ।